ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜੀ ਅੱਜ ਵਾ ਜੀ ਸਾਡੇ ਘਰੇ ਫੰਕਸ਼ਨ, ਅਖੰਡ ਪਾਠ ਸਾਹਿਬ ਸੁਖਮਨੀ ਸਾਹਿਬ ਕਰਾਉਣਾ ਹੈ। ਤੇ ਇੱਕ ਜੀ ਹੁਣ ਪਹਿਲਾਂ ਇਹ ਵਲੌਗ ਆ ਜੀ, ਆਪਾਂ ਸਾਹੇ ਚਿੱਠੀ ਤੋਰਨੀ ਆ, ਕਿਉਂਕਿ ਜਿਹੜੇ ਵਿਚੋਲੇ ਆ ਉਹ ਆਲਮੋਸਟ ਸਾਡੇ ਲਾਗੇ ਪਹੁੰਚ ਚੁੱਕੇ ਆ ਤੇ ਆਪਾਂ ਹੁਣ ਉਹਨਾਂ ਦਾ ਵਲੌਗ ਵੀ ਬਣਾਉਣਾ ਵਾ, ਕਿਉਂਕਿ ਉਹ ਸਾਨੂੰ ਬਹੁਤ ਟਾਈਮ ਤੋਂ ਵੇਂਦੇ ਆ, ਉਹ ਸਾਨੂੰ ਪਹਿਲਾਂ ਤੋਂ ਹੀ ਜਾਣਦੇ ਆ ਇੱਕ ਹਿਸਾਬ ਦੇ, ਕਿਉਂਕਿ ਉਹ ਸਾਡੀਆਂ ਵੀਡੀਓ ਕਾਫੀ ਟਾਈਮ ਤੋਂ ਵੇਖਦੇ ਆ। ਸੋ ਜੀ ਅੱਜ ਇਹ ਵਲੌਗ ਉਹਨਾਂ ਲਈ। ਤੇ ਧੁੰਦ ਵੀ ਸੁੱਖ ਨਾਲ ਵੇਖੋ ਜੀ ਬਹੁਤ ਹੀ ਜ਼ਿਆਦੀ ਪਈ ਆ, ਤੇ ਪਰ ਉਹ ਵਿਚਾਰੇ ਅਰਲੀ ਮਾਰਨਿੰਗ ਤੁਰ ਕੇ ਆ ਤੇ ਸਾਢੇ ਨੌ ਹੋ ਗਏ ਤੇ ਸਾਡੇ ਕੋਲ ਪਹੁੰਚ ਗਏ ਆ। ਹੁਣ ਇੱਥੋਂ ਅਸੀਂ ਸਾਹੇ ਚਿੱਠੀ ਤੋਰਨੀ ਆ, ਫਿਰ ਉਹਨਾਂ ਵੀ ਘਰੇ ਟਾਈਮ ਨਾਲ ਪਹੁੰਚਣਾ ਵਾ ਤੇ ਜਾ ਕੇ ਤੇਲ ਚੜਾਉਣਾ ਵਾ। ਸੋ ਜੀ ਨਾਲੇ ਵਿਖਾਉਂਦੇ ਆ ਜੋ ਤੁਹਾਨੂੰ ਘਰ, ਹੋ ਗਈਆਂ ਤਿਆਰੀਆਂ ਪੂਰੀਆਂ ਘਰ ਦੀਆਂ, ਡੈਕੋਰੇਸ਼ਨ ਵਗੈਰਾ ਤੇ ਚਲੋ ਰਾਤ ਨੂੰ ਹੁੰਦੀ ਆ, ਦਿਨੇ ਵੀ ਡੈਕੋਰੇਟ ਕਰਤਾ ਥੋੜਾ ਬਹੁਤ, ਤੁਹਾਨੂੰ ਦਿਖਾਉਂਦੇ ਆ। ਕੰਮ ਤਿਆਰ ਬਰ ਤਿਆਰ ਆ। ਇੱਧਰ ਪਕੌੜਾ ਨਿਕਲ ਰਿਹਾ ਹੈ। ਚਾਚਾ ਪਕੌੜੇ ਖਾਣੇ ਆ?
ਨਹੀਂ ਨਹੀਂ, ਇਹ ਨਹੀਂ ਖਾਣਾ, ਇਹ ਖਾਣੇ ਜਿਹੜੀ ਕਿ ਨਹੀਂ।
ਹਾਂਜੀ ਮਨਦੀਪ ਸਿੰਘ ਆ ਗਏ, ਮਨਦੀਪ ਸਿੰਘ ਜੀ ਆ ਗਏ ਜੇ। ਲਓ ਜੀ ਹਲੇ ਆ ਟੂਨੇ ਡਾਨੇ ਖਾਲੀ ਸਾਰੇ, ਹਲੇ ਭਰਨੇ ਆ। ਭੂਆ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇਰੀ ਭਲੀ ਹੋ ਜਾਏ, ਪਹਿਲਾਂ ਨਹੀਂ ਕੀਤਾ।
ਸਤਿ ਸ੍ਰੀ ਅਕਾਲ ਜੀ। ਤੇ ਜੀ ਆ ਜੀ ਮੇਰੀ ਭੂਆ, ਇਹ ਆ ਜੀ ਵਿਚੋਲਣ, ਤੇ ਇਹ ਕੁੜੀ ਦੀ ਵੀ ਭੂਆ।
ਹਾਂ,
ਤੇ ਜਿੱਥੇ ਰਿਸ਼ਤਾ ਹੋਇਆ ਜੀ ਉਹ ਜਿਹੜੇ ਆ ਨਾ ਵਿਚੋਲੇ, ਜਿਹੜੇ ਮੁੰਡੇ ਵਾਲੇ ਬੰਨੇ ਉਹ ਵਿਚੋਲੇ ਬਣੇ ਆ, ਉਹ ਜੀ ਮੇਰੇ ਫੁੱਫੜ ਜੀ ਦਾ ਭਰਾ ਬਣਿਆ ਸੀ ਤੇ ਉਹਦਾ ਛੋਟੇ ਭਰਾ ਨੂੰ ਹੀ ਰਿਸ਼ਤਾ ਕੀਤਾ ਵਾ।
ਭਰਾ ਬਣਿਆ ਸੀਗਾ ਤੇ ਉਹਦਾ ਛੋਟਾ ਭਰਾ ਉਹ।
ਮਤਲਬ ਜਿੱਦਾਂ ਕਹਿ ਲਓ ਵੀ ਰਿਸ਼ਤੇਦਾਰੀ 'ਚ ਹੀ ਰਿਸ਼ਤਾ ਹੋਇਆ ਕਿ, ਤੇ ਤੁਹਾਨੂੰ ਪਤਾ।
ਰਿਸ਼ਤੇਦਾਰੀ ਸੀ, ਹਾਂ, ਰਿਸ਼ਤੇਦਾਰੀ ਚ ਰਿਸ਼ਤਾ ਹੋਇਆ।
ਤੇ ਫਿਰ ਬਾਕੀ ਜੀ ਉਹ ਸਾਡੀਆਂ ਵੀਡੀਓ ਵੇਖਦੇ ਆ ਕਾਫੀ ਟਾਈਮ ਤੋਂ, ਉਹ ਸਾਨੂੰ ਜਾਣਦੇ ਆ ਹਨਾ।
ਹਾਂ ਤੇ ਹਾਂ ਵੀ ਮਤਲਬ ਜਾਣਦੇ ਆ ਤੇ ਹੁਣ ਆਉਣ ਲੱਗੇ ਆ, ਆ ਗਏ ਆ, ਸਾਹੇ ਚਿੱਠੀ ਆਪਾਂ ਤੋਰਨ ਲੱਗੇ ਆ ਤੇ ਬਸ ਹੁਣ ਤੁਹਾਨੂੰ ਫਿਰ ਉਹਨਾਂ ਨਾਲ ਵੀ ਮਿਲਾਉਨੇ ਆ ਆਪਾਂ।
ਬਾਕੀ ਥੋੜੀ ਬਹੁਤ ਜਾਣਕਾਰੀ ਤੁਸੀਂ ਦੇ ਦਿਓ। ਹੂੰ ਆ ਗਏ ਆ, ਆ ਗਏ ਆ। ਹੂੰ ਉਹਨਾਂ ਬਣਾਉਣੇ ਆ, ਕਿਉਂਕਿ ਉਹਨਾਂ ਨੂੰ ਵੀ ਬੜਾ ਚਾਅ ਜੀ ਵੀਡੀਓ ਚ ਆਉਣ ਦਾ, ਤੇ ਸਾਨੂੰ ਵਧੀਆ ਲੱਗਦਾ ਵਾ ਜਦੋਂ ਕੋਈ ਇਦਾਂ ਪਿਆਰ ਕਰਦਾ ਸਾਨੂੰ, ਇਦਾਂ ਕਹਿੰਦਾ ਵਾ।
ਚਾਅ ਵਾ ਪੂਰਾ, ਹਾਂ ਕਹਿੰਦਾ ਆ। ਬਸ
ਸੋ ਉਹ ਜਦੋਂ ਇਦਾਂ ਕੋਈ ਕਰਦਾ ਤੇ ਸਾਨੂੰ ਹੁੰਦਾ ਵਾ ਵੀ ਯਾਰ ਜੇ ਅਗਲਾ ਬੰਦਾ ਸਾਡੇ ਲਈ ਇੰਨਾ ਵਧੀਆ ਸੋਚਦਾ ਵਾ, ਸਾਨੂੰ ਇੰਨਾ ਪਿਆਰ ਕਰਦਾ ਵਾ, ਤਾਂ ਅਸੀਂ ਆਪਾਂ ਵੀ ਕਰੀਏ, ਆਪਾਂ ਉਹਨਾਂ ਦਾ ਵੀਡੀਓ ਜ਼ਰੂਰ ਸ਼ੂਟ ਕਰਾਂਗੇ।
ਆਪਾਂ ਵੀ ਕਰੀਏ।
ਤੇ ਨਾਲੇ ਜੀ ਉਹ ਮੇਰੇ ਸੁੱਖ ਭਾਬੀ ਵਰਗੇ ਆ, ਉਹਨਾਂ ਦਾ ਉਹਨਾਂ ਦਾ ਸੁਭਾਅ ਵੀ, ਉਹਨਾਂ ਦਾ ਮਤਲਬ ਚਿਹਰਾ ਵੀ, ਬਹਿਣ ਖਲੋਣ ਸਭ ਸੁੱਖ ਭਾਬੀ ਵਰਗਾ।
ਹਾਂ, ਸੇਮ ਹੀ ਚਿਹਰਾ ਵੀ, ਸਭ ਉਹੀ ਚੀਜ਼ ਹੈ।
ਜਦੋਂ ਪਹਿਲੇ ਦਿਨ ਵੇਖਿਆ ਮੈਂ ਉਦੋਂ ਵੀ ਕਹਿਤਾ ਸੀ ਭੂਆ ਨੂੰ, ਮੈਂ ਭੂਆ ਉਹ ਸੁੱਖ ਭਾਬੀ ਵਾਂਗੂ ਲੱਗਣ ਡੇ ਤੁਰੇ ਆਉਣ ਡੇ।
ਹਾਂ, ਸੁੱਖ ਭਾਬੀ। ਹਾਂ, ਸਹੀ ਆ।
ਤੇ ਚਲੋ ਜੀ ਅੱਜ ਨਾਲੇ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ ਵੀ। ਠੀਕ ਆ ਜੀ, ਛੇਤੀ ਫੋਨ ਲਾਓ, ਨਹੀਂ ਤੇ ਮੈਂ ਚਾਹ ਪੀਵਾਂ, ਠੰਡ ਬੜੀ ਅੱਜ।
ਚਲੋ।
ਭੂਆ ਸਤਿ ਸ੍ਰੀ ਅਕਾਲ। ਤੇ ਆ ਵੀ ਹੈ ਜੀ ਕੁੜੀ ਦੀ ਭੂਆ, ਇਹ ਸਾਡੀ ਭੂਆ ਤੇ ਤਿਆਰ ਸ਼ਿਆਰ ਹੋ ਗਈ ਹੈ, ਵੇਖ ਕਿਤੇ ਮਾਰ ਕਿਤੇ ਵੇਖ ਹੈ ਕਿਤੇ ਟੌਪਸ ਪਾਏ ਆ। ਆ ਵੀ ਭੂਆ, ਇਹ ਡੈਡੀ ਦੀ ਭੂਆ, ਆ ਕੁੜੀ ਦੀ ਭੂਆ, ਤੇ ਦਾਦੀ ਹਲੇ ਤੱਕ ਬਾਰੀਆਂ 'ਚ ਹੀ ਗਵਾਚੀ ਫਿਰਦੀ ਆ ਤੇ ਪ੍ਰਾਹੁਣੇ ਆਏ ਲੱਗੇ ਆ।
ਮੇਰੀ ਵੀ ਭੂਆ ਵਾ ਮਤਲਬ।
ਇਹ ਪਰ ਡੈਡੀ ਦੀ ਭੂਆ।
ਆ ਤੇ ਦਾਦੀ ਬਾਰੀਆਂ 'ਚ ਹੀ, ਦਾਦੀ ਨੂੰ ਦੱਸੋ ਇਹ ਪ੍ਰਾਹੁਣੇ ਆ ਗਏ ਨੇ, ਪਰ ਪ੍ਰਾਹੁਣੇ ਵਿਚਾਰੇ ਧੋਂਦੇ ਹੀ ਗਵਾਚੇ ਫੇਂਡੇ, ਉਹਨਾਂ ਨੂੰ ਲੈ ਕੇ ਆਉਣਾ ਪੈਣਾ ਗਾੜੀਓਂ ਹੈ।
ਆਹੋ। ਆਹੋ।
ਚੱਲ ਚਾਚੀ, ਇਹ ਕਰ ਸਮਾਈਲ ਦੇ ਦੇ, ਸਮਾਈਲ ਆ ਤੇਰੀ। ਚਲੋ ਅਸੀਂ ਪ੍ਰਾਹੁਣੇ ਲੈ ਆਈਏ ਹੁਣ, ਪ੍ਰਾਹੁਣੇ ਲੈ ਆਈਏ ਆ ਗਏ। ਚਲੋ ਜੀ, ਲੈ ਭੂਆ ਉਹ ਕਿੱਧਰੋਂ ਨਾਲ ਪ੍ਰਾਹੁਣੇ ਲੈ ਕੇ ਆਇਆ ਗਾੜੀਓਂ ਜਾ ਕੇ ਹੈ? ਨਾਲ ਆ ਵਿਚੋਲਿਆ ਹੈ, ਇਹ ਤੇ ਸੰਗੀ ਜਾਂਦਾ ਲੱਗਦਾ, ਸਰਬ ਸੰਗੀ ਜਾਂਦਾ ਹੈ। ਹੈ ਸਤਿ ਸ਼੍ਰੀ ਅਕਾਲ ਜੀ।
ਇਹ ਦੀਪ ਦੇ ਡੈਡੀ ਜੀ। ਮੈਂ ਕਿਹਾ ਇਹਨਾਂ ਨੂੰ ਪਤਾ ਨਹੀਂ, ਪਹਿਲੀ ਵਾਰ ਵੇਖਿਆ ਇਹਨਾਂ ਦੀਪ ਦੇ ਡੈਡੀ ਨੂੰ।
ਮੇਰਾ ਨਾਮ ਵਿਨੋਦ ਹੈ ਜੀ, ਮੈਂ ਕੁੜੀ ਦਾ ਭਰਾ ਵਾਂ।
ਆਂਦਾ ਮੇਰਾ ਨਾਮ ਵਿਨੋਦ ਵਾ।
ਹਾਂਜੀ, ਪਤਾ ਪਤਾ, ਤੁਹਾਨੂੰ ਤੇ ਬਹੁਤ ਵਧੀਆ ਤਰ੍ਹਾਂ ਜਾਣਦੇ।
ਚਲੋ ਜੀ ਚਲੋ ਸਰਬ, ਚਲੋ ਚਲੋ। ਸੰਗੀ ਸੰਗੀ ਜਾਂਦਾ ਵਾ।
ਇਹ ਨਾਲ ਹੀ ਪ੍ਰਾਹੁਣਾ ਬਣਿਆ।
ਇੱਧਰ ਆ, ਚਾਹ ਵਰਤਾ, ਕਿੱਧਰ ਜਾਣਾ? ਪ੍ਰਾਹੁਣਿਆਂ ਨੇ ਚਾਹ ਵੀ ਪੀ ਲਈ ਆ ਹਨਾ, ਪ੍ਰਾਹੁਣਿਆਂ ਨੇ ਚਾਹ ਵੀ ਪੀ ਲਈ ਆ।
ਕੋਈ ਨਹੀਂ।
ਲੇਟ ਹੋਏ ਆ, ਚਾਹ ਪੀ ਲਈ ਪਰੌਣਿਆਂ ਨੇ, ਸਾਰਿਆਂ ਪੀ ਲਈ ਆ ਪੁੱਤ ਜੀ।
ਅਸੀਂ ਸਵੇਰੇ ਹੀ ਭਾਬੀ ਸੁੱਖ ਨਾਲ ਗੱਲ ਕਰਨ ਡੇ ਸੀ ਵੀ ਸਾਨੂੰ ਭਾਬੀ ਸੁੱਖ ਵਰਗੇ ਹੀ ਲੱਗਦੇ, ਪੂਰੀ ਸ਼ਕਲ ਸੇਮ।
ਉਹਦੇ ਕਰਕੇ ਮੈਂ
ਹਾਂਜੀ।
ਕੋਈ ਫਰਕ ਨਹੀਂ ਐਡਾ,
ਪਰ ਉਹ ਪਤਲੇ ਆ, ਮੈਂ ਮੋਟੀ ਆ।
ਇੰਨਾ ਕੀ ਥੋੜਾ ਜਿਹਾ ਫਰਕ ਆ, ਪਰ ਉਹਦਾ ਮਤਲਬ ਉਹਦੇ ਵਾਂਗੂ ਲੱਗਦਾ, ਨੈਣ ਨਕਸ਼ ਉਹਦੇ ਵਾਂਗੂ ਲੱਗਦਾ। ਵਿਚੋਲਿਆਂ ਨੂੰ ਬਹੁਤ ਬਹੁਤ ਵਧਾਈਆਂ।
ਚਲੋ ਜੀ। ਇੱਕ ਆ ਵੀ ਵਿਚੋਲਾ।
ਆਹੋ।
ਹੈਂ?
ਤੁਸੀਂ ਤੇ ਵਿਚੋਲੇ ਨੂੰ ਲਾਗੀ ਵੀ ਬਣਾ ਲਿਆ ਵਿਚਾਰੇ ਨੂੰ।
ਵਿਚੋਲਾ।
ਇਹ ਨਹੀਂ ਹੁੰਦਾ, ਇਹਦੇ ਵਿਚੋਲੇ ਬਣਦੇ ਹੀ ਆ। ਬਣਦੇ ਲਾਗੀ ਬਣਨਾ ਪੈਂਦਾ, ਸਭ ਕੁਝ ਕਰਨਾ ਪੈਂਦਾ।
ਆਹੋ, ਮੰਗਦੇ ਲੱਗ ਗਈ ਫਿਰ ਸਾਡਾ ਇਹ ਦੋ ਦਾ ਵਾ ਤੇ ਅਸੀਂ ਲਾਗੀ ਕਦੀ ਬਣਾ ਸਕਦੇ ਆ। ਉਹ ਆਂਦਾ ਨਹੀਂ, ਮੈਂ ਹੀ ਲੱਗ ਗਈ ਆ, ਉਹ ਆਇਆ
ਉਹ ਮੈਂ ਇੱਕ ਗੱਲ ਦੱਸਾਂ, ਪਤਾ ਨਹੀਂ ਕਿੱਦਾਂ ਬੱਜਾ ਰੁੱਤਾ ਜਿਹਾ ਬੈਠਾ ਇੱਥੇ। ਇਹਦੇ ਨਾਲ ਇਹਦੇ ਹੁਣੇ ਸਮੀਤ ਹੁਣਾਂ ਨਾਲ ਬਾਹਰ ਤੁਰੇ ਫਿਰਨਾ ਸੀ।
ਨਹੀਂ ਨਹੀਂ, ਆਪਣੀ ਜ਼ਿੰਮੇਵਾਰੀ ਸਮਝਦਾ ਮੁੰਡਾ ਨਾ, ਵਿਚੋਲਾ ਆ ਫਿਰ।
ਮੈਨੂੰ ਕਹਿੰਦਾ ਮੇਰਾ ਗੱਡੀ 'ਚ ਉਤਰਨ ਦਾ ਵਲੌਗ ਬਣਿਆ, ਮੈਂ ਕਿਹਾ ਆਹੋ ਬਣਿਆ ਤੇਰਾ।
ਨਹੀਂ, ਕਿੱਥੇ ਜਾ ਕੇ ਬੈਠੇ ਸੀ ਗੱਡੀ 'ਚ?
ਪਏ ਪਏ
ਮਤਲਬ ਛੋਲੇ ਬਣ ਗਏ, ਬਣ ਗਏ ਉਸਾਰੀ ਹੋ ਕੇ।
ਬਣ ਗਏ। ਚੱਲ ਕੋਈ ਨੀ।
ਤੁਸੀਂ ਸੁਣਾਓ, ਤੁਹਾਡੇ ਬੱਚੇ ਠੀਕ ਠਾਕ?
ਹਾਂਜੀ, ਵਧੀਆ।
ਚੱਲ ਸਰਬ ਫੜਾਵੇ ਆਪਣੇ ਉਹਨੂੰ ਅੰਕਲ ਆਪਣੇ ਨੂੰ।
ਇੱਧਰ ਨੂੰ ਆ ਜਾਓ, ਇੱਧਰ ਨੂੰ।
ਵੀਡੀਓ ਹੁਣ ਵੀਡੀਓ ਬਣਾਓ।
ਬਣਦੀ ਬਣਦੀ।
ਆਓ ਓਏ, ਚੱਲ ਏਦਾਂ ਤੋਰੋ ਹੁਣ।
ਬਹਿ ਜਾ ਨਾਲ ਭਾਜੀ ਹੁਣਾਂ ਦੇ। ਆਵੇ ਮੋੜਨ ਡਿਆ, ਮੋੜਨ ਡਿਆ ਗੱਡੀ। ਵੇਖ ਕਾਫੀ ਆਪਾਂ ਬਣਾ ਲੈਣੀ ਸੀ ਉਦੋਂ ਦੀ।
ਉਹਦੀ ਗੱਲ ਕਰੋ, ਉਹਦੀ ਗੱਲ ਕਰੋ। ਆਂਦਾ ਖੇਜ, ਆਂਦਾ ਖੇਜ ਹੀ ਪਾਏ
ਹੈ ਮਾਨਾ ਲਾਗ ਭਾਲਣ ਡਿਆ ਵਾ।
ਲਾ ਮੈਂ ਰੋਟੀ ਦਿੱਤੀ ਆ, ਰੋਟੀ ਦਾਤਾਂ ਤੇ
ਤੇ
ਉਹ ਰੋਣ ਰੂਣ ਵਾਲਾ ਹਿਸਾਬ ਕਿਤਾਬ ਘੱਟ ਹੀ ਆ ਇਹਦਾ।
ਉਹਦੇ ਅੱਖਾਂ ਨੰਗੀਆਂ ਕਰ।
ਓਏ ਮੇਰਾ ਨਾਂ ਹੀ ਭੁੱਲ ਜਾਂਦਾ। ਉਹ ਤੇ ਨਾਂ ਕੀ ਤੇਰਾ?
ਆ ਉਹਨੇ ਤੇ।
ਮੰਮੀ ਨਾਂ ਕੀ ਇਹਦਾ?
ਇਹਦਾ ਨਾਂ ਕੀ ਆ?
ਗੁਰ ਰਹਿਮਤ।
ਗੁਰਰਹਿਮਤ।
ਗੁਰ ਰਹਿਮਤ।
ਗੁਰਰਹਿਮਤ ਕਾਕਾ, ਤੈਨੂੰ ਪਤਾ ਬੱਚਿਆਂ ਦਾ ਇੱਕ ਹੱਕ ਹੁੰਦਾ ਰੋਣਾ, ਤੇ ਉਹ ਤੂੰ ਨੇ ਹੱਕ ਲੈਂਦਾ ਹੀ ਨਹੀਂ ਰੋਣਾ ਕੋਈ। ਇਹਨੇ ਫੇਰ ਮੂੰਹ ਧਾਰ ਮਾਰ।
ਰੋ- ਰੋਂਦਾ ਹੀ ਨਹੀਂ ਇਹ। ਰੋਣ ਵਾਲਾ
ਰੋਂਦਾ ਨਹੀਂ?
ਨਾ ਨਾ, ਬਿਲਕੁਲ ਨਹੀਂ।
ਪ੍ਰੋਜੈਕਟ ਘੱਟ ਹੀ ਆ ਇਹਦਾ।
ਰਵਾ ਦਈਏ, ਰਵਾ ਦਈਏ। ਗੱਲ ਕਰ, ਰੋਣਾ ਹੀ। ਚੱਲ ਠੰਡ ਬੜੀ ਰਹਿਣ ਦੇ, ਨਲੀਆਂ ਨੁਲੀਆਂ ਵਗਣ ਡੈ ਪੈਣੀਆਂ ਨਾਲ ਹੀ।
ਢਾ ਢਾ ਕਰ, ਢਾ ਕਰ। ਨਹੀਂ, ਰੋਂਦਾ ਨਹੀਂ ਇਹ।
ਨਹੀਂ, ਰਵਾਉਣਾ ਹੀ ਨਹੀਂ ਆਈ।
ਨਹੀਂ,
ਉਹ ਵੇਦਾ ਵੇ ਤੇਰੇ ਵੱਲ।
ਆਈ ਤਾਂ ਵੱਡੇ ਵੱਡੇ ਰਵਾ ਦੇ ਆ, ਇਹਦੇ ਨਿਗਾਹ ਜਿਹਾ ਵਿਚਾਰਾ।
ਮੈਂ ਤੋੜਨਾ ਨੇ ਉਂਗਲੇ।
ਨੋਨਾ ਨਹੀਂ, ਨੋਨਾ ਨਹੀਂ, ਨੋਨਾ ਨੋਨਾ ਨਹੀਂ ਬੁਗਿਆ।
ਇਹਨਾਂ ਕੋ ਸੱਚ ਵਾ।
ਓਏ,
ਭੂਆ ਨੂੰ ਪੰਪ ਦੇਈ ਜਾ ਤੂੰ ਪੁੱਤ, ਤੈਨੂੰ ਲਾਗ ਨਹੀਂ ਮਿਲਦਾ।
ਵੀਰੇ ਮਾੜਾ ਜਿਹਾ ਉਰੇ ਕਾਫੀ ਪਾ ਲਈ ਹਨਾ।
ਆ ਵੀ ਉਹ ਐ ਕਰ ਗੱਲ।
ਤੇਰਾ ਤੇਰੀ ਪਿਆਰੀ ਭੂਆ ਤਾਂ ਉਹਨਾਂ ਦੀ ਨੀ ਭੂਆ ਪਿਆਰੀ, ਦੱਸ ਤੇਰੀ ਕੱਲੇ ਦੀ ਆ।
ਆਹੋ,
ਹਾਂ,
ਹਾਂ ਆਹੋ ਮੈਂ
ਉਹੀ ਨਾ ਕਰ ਗੱਲ।
ਇਹ ਪਾੜ ਪਾਉਣ ਵਾਲੀਆਂ ਗੱਲਾਂ ਕਰਦੇ, ਪਾੜ ਪਾਉਣ।
ਭੂਆ, ਇਹ ਪਿਆਰੀ ਵਰਡ ਤਾਂ ਯੂਜ਼ ਕੀਤਾ ਇਹਨੇ ਕਿਉਂਕਿ ਲਾਗ ਭਾਲਦਾ ਵਾ।
ਆ ਲਾਗ ਬਾਦਾ ਕਰਕੇ ਇਹਦਾ ਇਰਾਦਾ ਵੀ ਆਖ ਮੈਂ ਤਾਂ ਦੂਜਾ ਨਾਂ ਨੂੰ ਪੁੱਛਣਗੇ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਹੀ ਆ।
ਲਾਗ ਲਾ। ਆਹੋ ਆਹੋ।
ਵਾਹਿਗੁਰੂ ਜੀ ਸਤਨਾਮ ਵਾਹਿਗੁਰੂ, ਸਤਨਾਮ ਵਾਹਿ ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤ ਵਾਹਿਗੁਰੂ।